ਉਹ ਗੱਡੀ ਬੰਦ ਕਰਾ ਜੀ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਸੰਘੇੜੇ ਵਿਖੇ ਫਿਰ ਤੁਸੀਂ ਅੱਜ ਦੁਬਾਰਾ ਧਰਨਾ ਲਾ ਕੇ ਬੈਠੇ ਹੋ, ਕੀ ਕਾਰਨ ਹੈ ਜੀ?
ਮੈਂ ਰਾਮ ਸਿੰਘ ਸੰਘੇੜਾ, ਬੀਕੇਯੂ ਉਗਰਾਹਾਂ, ਬਲਾਕ ਮਹਿਲ ਕਲਾਂ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਜੋ ਇੱਥੇ ਘਰ ਦਾ ਵਾਰੰਟ ਕਬਜ਼ਾ ਰੋਕਣ ਲਈ ਆਏ ਆ, ਵੱਡੀ ਪੱਧਰ ਤੇ ਸਾਡੀਆਂ ਮਾਵਾਂ ਭੈਣਾਂ, ਕਿਸਾਨ ਮਜ਼ਦੂਰ ਭਰਾ, ਕਿਉਂ ਆਉਣਾ ਪਿਆ, ਕਿਉਂ ਲੋੜ ਪਈ ਆ? ਕਿਉਂਕਿ ਵਾਰ-ਵਾਰ ਵਾਰੰਟ ਕਬਜ਼ੇ ਛੋਟੇ ਕਿਸਾਨਾਂ ਮਜ਼ਦੂਰਾਂ ਦੇ ਘਰਾਂ ਦੀਆਂ ਕੁਰਕੀਆਂ ਤੇ ਜ਼ਮੀਨਾਂ ਦੀਆਂ ਕੁਰਕੀਆਂ ਲਿਆ ਰਹੇ ਨੇ। ਅਣਗਿਣਤ ਇਹਨਾਂ ਕੋਲੇ ਕੁਰਕੀਆਂ ਪਈਆਂ ਨੇ, ਕਿਉਂਕਿ ਉਹ ਕਾਰਪੋਰੇਟਾਂ ਦੀ ਨੀਤੀ ਨੂੰ ਲਾਗੂ ਕਰਨ ਦੇ ਲੱਗੇ ਹੋਏ ਆ। ਇੱਥੇ ਅੱਜ ਕਿਉਂਕਿ ਜੋ ਪਹਿਲਾਂ ਵਾਲੀ ਤਰੀਕ ਲੰਘੀ ਆ ਇਸ ਕਬਜ਼ੇ ਦੀ, ਜੋ ਸਤਾਈ ਤਰੀਕ ਸੀ, ਉਸ ਦਿਨ ਵੱਡੀ ਪੱਧਰ ਤੇ ਪ੍ਰਸ਼ਾਸਨ ਚੜ੍ਹ ਕੇ ਆਇਆ ਸੀ, ਕਿਉਂਕਿ ਸਾਨੂੰ ਇੱਥੋਂ ਕਹਿਣ ਲੱਗੇ ਵੀ ਇਹ ਹਾਈ ਕੋਰਟ ਦਾ ਮੈਟਰ ਆ, ਹਾਈ ਕੋਰਟ 'ਚ ਸਾਡੇ ਖਿਲਾਫ ਰਿਟ ਆ ਤੇ ਉਹਦੇ ਆਧਾਰ ਤੇ ਸਾਨੂੰ ਇਹ ਜਿੰਦਾ ਕੁਰਕ ਕਰਨਾ ਪੈਣਾ, ਘਰ ਜਿੰਦਾ ਲਾਉਣਾ ਪੈਣਾ। ਤਾਂ ਅਸੀਂ ਰੱਖੀ ਗੱਲ ਵੀ ਅੱਜ ਤਾਂ ਤੁਸੀਂ ਦੇਖ ਲਓ ਵੀ ਅੱਜ
ਕਿਸਾਨ ਭਰਾਵਾਂ ਨੂੰ ਬੇਨਤੀ।
ਵੀ ਅੱਜ ਇਸ ਪਰਿਵਾਰ ਕੋਲੇ ਫੁੱਟੀ ਕੌੜੀ ਵੀ ਨਹੀਂ ਦੇਣ ਨੂੰ। ਸਾਥੋਂ ਸਿਵਾਏ ਜੇ ਪਰਿਵਾਰ ਨਾਲ ਗੱਲ ਕਰ ਲਓ, ਜੇ ਪਰਿਵਾਰ ਦਿੰਦਾਗਾ ਤਾਂ ਸਾਨੂੰ ਕੋਈ ਉਹ ਨਹੀਂ ਹੋਣਾ, ਲੈ ਜਾਓ ਤੁਸੀਂ, ਕੋਈ ਗੱਲ ਨਹੀਂ। ਤੇ ਅਸੀਂ ਤਾਂ ਇੱਥੋਂ ਤੱਕ ਵੀ ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਜਿੰਦਾ ਫਿਰ ਹਰ ਹਾਲਤ ਲਾਵਾਂਗੇ। ਤਾਂ ਅਸੀਂ ਸਾਡੇ ਵੱਲੋਂ ਇਹੀ ਗੱਲ ਸੀ ਵੀ ਜਿੰਦਾ ਲਾ ਲਓ, ਸਾਡੇ ਮੱਥੇ ਪਾੜ ਦਿਓ, ਸਾਡੇ ਗੋਲੀਆਂ ਮਾਰ ਦਿਓ ਹਿੱਕਾਂ 'ਚ, ਲੱਤਾਂ ਬਾਹਾਂ ਤੋੜ ਕੇ ਤਾਂ ਸਾਡਾ ਜਿੰਦਾ ਲਾ ਸਕਦੇ ਹੋ, ਨਹੀਂ ਅਸੀਂ ਪਰਿਵਾਰ ਨੂੰ ਉੱਜਣ ਤੋਂ ਉੱਜੜ ਨਹੀਂ ਦੇਵਾਂਗੇ।
ਜਿਵੇਂ ਅੱਜ ਉੱਨੀ ਤਰੀਕ ਦਾ ਟਾਈਮ ਦਿੱਤਾ ਸੀ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ ਕਿ ਨਹੀਂ ਆਇਆ ਜਿੱਥੇ ਕੋਈ ਅੱਜ?
ਇਸ ਮਸਲੇ 'ਚ ਪਿੱਛੇ ਵੀ ਸਾਡੇ ਨਾਲ ਉਸ ਦਿਨ ਚਾਰ ਘੰਟੇ ਟੇਬਲ ਟਾਕ ਤੇ ਗੱਲ ਚੱਲੀ ਪ੍ਰਸ਼ਾਸਨ ਨਾਲ, ਖੁਦ ਡੀਐਸਪੀ ਬਲਜੀਤ ਮੌਜੂਦ ਸੀ। ਉਹਨਾਂ ਵੱਲੋਂ ਵੀ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਪੂਰੀ ਤੌਰ ਤੇ ਵੀ ਅਸੀਂ ਤੇਰਾਂ ਤਰੀਕ ਨੂੰ ਬੈਠਾਂਗੇ ਆਪਾਂ, ਤੇ ਤੇਰਾਂ ਤਰੀਕ ਨੂੰ ਬਰਨਾਲੇ ਬੈਠਣ ਦੀ ਰੱਖੀ ਸੀ ਗੱਲ ਡੀਸੀ ਦਫ਼ਤਰ, ਤੇ ਉਸ ਤੋਂ ਬਾਅਦ ਉੱਨੀ ਦੀ ਰੱਖੀ ਸੀ ਵੀ ਜੇ ਤੇਰਾਂ ਨੂੰ ਕੋਈ ਗੱਲ ਟੁੱਟਦੀ ਹੈ ਤਾਂ ਉੱਨੀ 'ਚ ਬੈਠਾਂਗੇ। ਤਾਂ ਉਸ ਗੱਲ ਦਾ ਅਸੀਂ ਬਾਰਾਂ ਤਰੀਕ ਨੂੰ ਪ੍ਰਸ਼ਾਸਨ ਨੂੰ ਫੋਨ ਵੀ ਲਾਇਆ, ਡੀਐਸਪੀ ਸਾਹਿਬ ਨੂੰ, ਵੀ ਕੱਲ੍ਹ ਨੂੰ ਸਰ ਬੈਠੀਏ ਆਪਾਂ, ਜਗ੍ਹਾ ਮਿਲਿਆਓ। ਤਾਂ ਉਹਨਾਂ ਵੱਲੋਂ ਸਾਨੂੰ ਮੋੜਵਾਂ ਕੋਈ ਜਵਾਬ ਨਹੀਂ ਆਇਆ ਬੈਠਣ ਬਾਰੇ। ਤੇ ਅੱਜ ਉੱਨੀ ਤਰੀਕ ਨੂੰ ਵੀ ਅਸੀਂ ਤਿਆਰ ਸੀ ਬੈਠਣ ਨੂੰ, ਤਾਂ ਸਾਨੂੰ ਮਿਲਿਆ, ਸਾਨੂੰ ਕੋਈ ਰਿਪੋਰਟ ਮਿਲੀ ਸੀਆਈਡੀ ਵੀ ਇਹ ਉੱਨੀ ਤਰੀਕ ਨੂੰ ਹਮਲੇ ਤੇ ਆ ਰਹੇ ਆ, ਤਾਂ ਅਸੀਂ ਫੇਰ ਇੱਥੇ ਇਕੱਠ ਕਰਕੇ ਹਮਲਾ ਰੋਕਣ ਲਈ ਮੌਜੂਦ ਸੀ। ਤਾਂ ਅਸੀਂ ਗੱਲਬਾਤ ਤੋਂ, ਟੇਬਲ ਟਾਕ ਤੋਂ ਕਦੇ ਵੀ ਨਹੀਂ ਭੱਜਦੇ, ਪਰ ਜੇ ਪਰਿਵਾਰ ਕੋਲੇ ਕੁਛ ਹੈ ਹੀ ਨਹੀਂ, ਪਰਿਵਾਰ ਆਰਥਿਕ ਤੰਗੀ ਚੋਂ ਗੁਜ਼ਰ ਰਿਹਾ, ਤਾਂ ਫਿਰ ਪੂਰਨ ਤੌਰ ਤੇ ਅਸੀਂ ਡਟ ਕੇ ਖੜਾਂਗੇ ਤੇ ਜਿੰਦਾ ਨਹੀਂ ਲੱਗਣ ਦੇਵਾਂਗੇ। ਹਾਂ, ਜੇਕਰ ਕੋਈ ਅਧਿਕਾਰੀ ਚੋਰੀਓ ਫਸੋਰੀਓ ਆ ਕੇ ਸਾਡੀ ਗੈਰ ਮੌਜੂਦਗੀ 'ਚ ਜਿੰਦਾ ਲਾਉਂਦਾ, ਇਹਨਾਂ ਨੂੰ ਪਰਿਵਾਰ ਨੂੰ ਬਾਹਰ ਕੱਢਦਾਗਾ, ਤਾਂ ਅਸੀਂ ਉਸ ਅਧਿਕਾਰੀ ਦੇ ਖਿਲਾਫ ਤਕੜਾ ਤਿੱਖਾ ਸੰਘਰਸ਼ ਵਿੱਢਾਂਗੇ ਤੇ ਪਰਿਵਾਰ ਨੂੰ ਘਰ 'ਚ ਦੁਬਾਰਾ ਮੁੜ ਕੇ ਬਾਹਰ ਬਿਠਾਵਾਂਗੇ।